ਗਿਰਗਟਾਂ ਦੇ ਸ਼ਹਿਰ 'ਚ ਸ਼ੀਸ਼ਿਆਂ ਦੇ ਅੰਦਾਜ਼ ਤੋਂ ਅੰਦਾਜ਼ਾ ਲਗਾ ਲਿਓ। ਜੇ ਕੋਈ ਕਰੇ ਆਪਣੇਪਨ ਜਾਂ ਦੋਸਤੀ ਦੀ ਗੱਲ ਤੇ ਮੈਨੂੰ ਬੁਲਾ ਲਿਓ। ਚਾਰ ਕੁ ਸਵਾਲਾਂ 'ਚ ਦੁੱਧ ਨੂੰ ਦੁੱਧ ਤੇ ਪਾਣੀ ਨੂੰ ਪਾਣੀ ਬਣਾ ਦਿਆਂਗਾ। ਆਪਣਿਆਂ ਨੂੰ ਗੈਰਾਂ 'ਚ ਤੇ ਦੋਸਤਾਂ ਨੂੰ ਦੁਸ਼ਮਣ 'ਚ ਖੜ੍ਹਾ ਦਿਆਂਗਾ। ਚਿਹਰਿਆਂ ਨੂੰ ਪੜ੍ਹਨ ਦਾ ਹੁਨਰ ਸਿੱਖਿਆ ਹੈ ਲੱਖ ਵਾਰ ਧੋਖੇ ਖਾ ਕੇ। ਚਿਹਰਿਆਂ ਨੂੰ ਪੜ੍ਹਨ ਦਾ ਹੁਨਰ ਸਿੱਖਿਆ ਹੈ ਬਾਰ-ਬਾਰ ਮਰ ਕੇ। ਹੁਣ ਤਾਂ ਇਹ ਲੱਗਦਾ ਹੈ ਕਿ ਅੰਬਰ ਨੂੰ ਧਰਤੀ ਤੇ ਧਰਤੀ ਨੂੰ ਅੰਬਰ ਬਣਾ ਦਿਆਂਗਾ। गिरगिटों के शहर में आईनों की फितरत से अंदाजा लगा लेना। कोई करे अपनेपन या दोस्ती की बात तो मुझे बुला लेना। चंद सवालों में दूध को दूध और पानी को पानी कर दूंगा। अपनों को गैरों में और दोस्तों को दुश्मनों में खड़ा कर दूंगा। चेहरों को पढ़ने का हुनर सीखा है लाख बार दफन होके। चेहरों को पढ़ने का हुनर सीखा है लाख बार दफन होके। अब तो ये आलम है कि जमीं को आसमां और आसमां को जमीं कर। ਜਿਹਨੇ ਚਾਹਿਆ, ਜਿੱਥੇ ਚਾਹਿਆ, ਇਸਤੇਮਾਲ ਕੀਤਾ। ਜਿਹਨੇ ਚਾਹਿਆ, ਜਿੱਥੇ ਚਾਹਿਆ, ਇਸਤੇਮਾਲ ਕੀਤਾ। ਕਿਸੇ ਨੇ ਬਾਪ ਬਣ ਕੇ ਮਾਰਿਆ ਤਾਂ ਕਿਸੇ ਨੇ ਮਾਂ ਬਣ ਕੇ ਹਲਾਲ ਕੀਤਾ। ਤੇ ਕੋਈ ਲੁੱਟ ਗਿਆ ਮੈਨੂੰ ਮੇਰਾ ਭਾਈ ਬਣ ਕੇ, ਤੇ ਕਿਸੇ ਨੇ ਭੈਣ ਬਣ ਕੇ ਕੰਗਾਲ ਕੀਤਾ। ਓਏ ਜਿਹਨੇ ਵੀ ਕੀਤਾ, ਜੋ ਵੀ ਕੀਤਾ, ਬਾ ਕਮਾਲ ਕੀਤਾ। ਔਲਾਦ ਬਣੀ ਤੇ ਖਾ ਗਈ ਸਭ ਰਿਸ਼ਤੇ। ਔਲਾਦ ਬਣੀ ਤੇ ਖਾ ਗਈ ਸਭ ਰਿਸ਼ਤੇ, ਫੇਰ ਤਾਂ ਮੇਰਾ ਸ਼ਾਮਲਾਟ ਵਾਲਾ ਹਾਲ ਕੀਤਾ।